ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਨਵੀਂ ਵੀਡੀਓ ਦੇ ਨਾਲ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਜੀ ਚੁੰਨੀਆਂ ਦੀ। ਚੁੰਨੀਆਂ ਦੇ ਨਵੇਂ ਡਿਜ਼ਾਈਨ ਆਏ ਸੀ, ਨਵਾਂ ਸਟਾਕ ਆਇਆ ਸਾਡੇ ਕੋਲੇ, ਇਸ ਕਰਕੇ ਚੁੰਨੀਆਂ ਦੀ ਵੀਡੀਓ ਲੈ ਕੇ ਆਏ ਹਾਂ ਜੀ। ਨਵੇਂ ਕਲਰ ਡਿਜ਼ਾਈਨ ਆਏ ਚੁੰਨੀਆਂ 'ਚ। ਪਿਛਲੇ ਸੰਡੇ ਵੀਡੀਓ ਬਣਾਈ ਸੀ ਤਾਂ ਉਹ ਚੁੰਨੀਆਂ ਦੇ ਸਟਾਕ ਖਤਮ ਹੋ ਗਏ ਸੀ ਸਾਡੇ ਕੋਲੇ, ਤੇ ਇਸ ਵਾਰੀ ਨਵਾਂ ਸਟਾਕ ਆਇਆ। ਚੁੰਨੀਆਂ ਲੀਲਣ ਦੀਆਂ ਵੀ ਆਈਆਂ ਨੇ ਤੇ ਕਾਟਨ ਦੀਆਂ ਚੁੰਨੀਆਂ ਵੀ ਆਈਆਂ ਨੇ ਜੀ। ਵੀਡੀਓ ਥੋੜ੍ਹੀ ਲੰਬੀ ਹੋਣ ਵਾਲੀ ਲੰਬੀ ਹੋਣ ਵਾਲੀ ਹੈ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਸਾਰੇ ਕਲਰ ਡਿਜ਼ਾਈਨ ਇਕੱਲੇ ਇਕੱਲੇ ਚੁੰਨੀ ਦਾ ਪੀਸ ਖੋਲ੍ਹ ਕੇ ਦਿਖਾਵਾਂਗੇ, ਇਕੱਲਾ ਇਕੱਲਾ ਪੀਸ ਦਿਖਾਵਾਂਗੇ ਚੁੰਨੀ ਦਾ ਜੀ। ਵੀਡੀਓ ਡਿਟੇਲ ਨਾਲ, ਚੁੰਨੀਆਂ ਦੀ ਡਿਟੇਲ ਨਾਲ ਵੀਡੀਓ ਬਣਾਈ ਹੈ ਜੀ। ਇਕੱਲਾ ਇਕੱਲਾ ਪੀਸ ਚੁੰਨੀਆਂ ਦਾ ਖੋਲ੍ਹ ਕੇ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸਿਰਫ ਡੇਢ ਸੌ ਦੇ ਦੋ ਵਾਲੀਆਂ ਚੁੰਨੀਆਂ। ਆ ਪੂਰੀ ਵੀਡੀਓ ਚੁੰਨੀਆਂ ਤੇ ਹੀ ਹੈ ਜੀ। ਜਿਹੜੀ ਵੀ ਚੁੰਨੀਆਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਅਸੀਂ, ਉਹਨਾਂ ਦਾ ਰੇਟ ਹੋਊਗਾ ਸਿਰਫ ਡੇਢ ਸੌ ਦੀਆਂ ਦੋ ਚੁੰਨੀਆਂ, ਜੋੜਾ ਡੇਢ ਸੌ ਰੁਪਏ ਦਾ ਹੋਊਗਾ ਜੀ। ਸਾਰੇ ਕਲਰ ਡਿਜ਼ਾਈਨ ਦਿਖਾਏ ਆ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ, ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸ ਤੋਂ ਪਹਿਲਾਂ ਵੀ ਤੁਸੀਂ ਸਾਡੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਐਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਜੀ ਸਾਡੇ ਚੈਨਲ ਤੇ। ਜੇ ਨਵੇਂ ਆਏ ਸਾਡੇ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਅੱਜ ਅੱਜ ਸਿਰਫ ਚੁੰਨੀਆਂ ਦੀ ਡਿਟੇਲ ਨਾਲ ਵੀਡੀਓ ਬਣਾਈ ਹੈ, ਕੱਲਾ ਕੱਲਾ ਪੀਸ ਚੁੰਨੀ ਦਾ ਖੋਲ੍ਹ ਕੇ ਦਿਖਾਇਆ ਜੀ। ਕਲਰ ਡਾਰਕ ਵੀ ਕਲਰ ਆਏ ਆ, ਲਾਈਟ ਕਲਰ ਵੀ ਆਏ ਆ ਜੀ, ਡਿਜ਼ਾਈਨ ਚੇਂਜ ਹੋ ਕੇ ਆਏ ਆ। ਆਹ ਦੇਖੋ ਕਲਰ ਡਿਜ਼ਾਈਨ ਸਾਰੇ ਵਧੀਆ ਕਲਰ ਡਿਜ਼ਾਈਨ ਆਏ ਜੀ ਚੁੰਨੀਆਂ ਦੇ। ਰੇਟ ਹੈਗਾ ਜੀ ਸਿਰਫ ਡੇਢ ਸੌ ਰੁਪਏ ਦੀਆਂ ਦੋ ਚੁੰਨੀਆਂ, ਜੋੜਾ ਡੇਢ ਸੌ ਦਾ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ ਘਰ ਬੈਠੇ, ਕਿਤੇ ਵੀ ਇੰਡੀਆ ਦੇ ਵਿੱਚ ਤੁਸੀਂ ਮੰਗਵਾ ਸਕਦੇ ਹੋ ਆਨਲਾਈਨ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਡਾਰਕ ਕਲਰ ਮਿਲ ਜਾਣਗੇ ਬਾਈ ਜੀ, ਲਾਈਟ ਕਲਰ, ਸਾਰੇ ਕਲਰ ਡਿਜ਼ਾਈਨ ਆਪਣੇ ਕੋਲੇ ਨਵੇਂ ਡਿਜ਼ਾਈਨ ਆਏ, ਚੇਂਜ ਹੋ ਕੇ ਆਇਆ ਕਲਰ ਡਿਜ਼ਾਈਨ, ਪਿਛਲੇ ਵੀਡੀਓ ਨਾਲੋਂ ਕਲਰ ਡਿਜ਼ਾਈਨ ਚੇਂਜ ਹੋ ਕੇ ਆਇਆ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਐਂਡ ਦੇ ਵਿੱਚ ਕਾਟਨ ਦੀਆਂ ਚੁੰਨੀਆਂ ਵੀ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਵੀਡੀਓ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਐਂਡ ਦੇ ਵਿੱਚ ਦਿਖਾਵਾਂਗੇ ਕਾਟਨ ਦੀਆਂ ਚੁੰਨੀਆਂ। ਹੁਣ ਤੁਹਾਨੂੰ ਦਿਖਾ ਰਹੇ ਹਾਂ ਲੀਲਣ ਦੀਆਂ ਚੁੰਨੀਆਂ, ਪੱਕੇ ਰੰਗਾਂ ਦੀਆਂ ਚੁੰਨੀਆਂ ਨੇ ਜੀ, ਰੰਗ ਪੱਕੇ ਨੇ, ਰੰਗਾਂ ਦੀ ਗਰੰਟੀ ਹੈ, ਪੱਕੇ ਰੰਗ ਨੇ। ਦੋ ਮੀਟਰ ਦੀ ਚੁੰਨੀ ਹੈ ਜੀ, ਖੁੱਲ੍ਹੇ ਡੁੱਲੇ ਪੰਨੇ ਦੀ, ਆਮ ਲੈਣ ਵਾਲੀ ਚੁੰਨੀ ਹੈ ਜੀ, ਆਮ ਕੰਮਕਾਰ ਦੇ ਵਿੱਚ ਲੈਣ ਵਾਲੀ ਚੁੰਨੀ, ਹੌਲੀ ਚੁੰਨੀ, ਗਰਮੀ 'ਚ ਲੈਣ ਵਾਲੀ ਲੀਲਣ ਦੀ ਚੁੰਨੀ ਹੈ ਜੀ। ਕਲਰ ਡਿਜ਼ਾਈਨ ਸਾਰੇ ਦਿਖਾਏ ਜੀ ਡਿਟੇਲ ਨਾਲ, ਵੀਡੀਓ ਸਿਰਫ ਚੁੰਨੀਆਂ 'ਤੇ ਹੀ ਬਣਾਈ ਆ। ਕੱਲਾ ਕੱਲਾ ਪੀਸ ਚੁੰਨੀ ਦਾ ਖੋਲ੍ਹ ਕੇ ਦਿਖਾਇਆ ਜੀ, ਤਾਂ ਕਿ ਕਲਰਾਂ ਦਾ ਡਿਜ਼ਾਈਨਾਂ ਦਾ ਪਤਾ ਲੱਗ ਜਾਵੇ ਜੀ।
ਹਰ ਇੱਕ ਡਿਜ਼ਾਈਨ, ਹਰ ਇੱਕ ਪੀਸ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ। ਡਿਜ਼ਾਈਨ ਪੀ ਕਲਰਾਂ ਦਾ ਪਤਾ ਲੱਗ ਜਾਂਦਾ ਜੀ, ਡਿਜ਼ਾਈਨਾਂ ਦਾ ਪਤਾ ਲੱਗ ਜਾਂਦਾ। ਇਸ ਕਰਕੇ ਸਿਰਫ ਚੁੰਨੀਆਂ ਤੇ ਡਿਟੇਲ ਨਾਲ ਹੀ ਵੀਡੀਓ ਬਣਾਈ ਹੈ। ਆਹ ਦੇਖੋ, ਡਾਰਕ ਕਲਰ ਮਿਲ ਜਾਣਗੇ, ਲਾਈਟ ਕਲਰ ਮਿਲ ਜਾਣਗੇ, ਸਾਰੇ ਕਲਰ ਅਵੇਲੇਬਲ ਹੈ ਜੀ। ਜਿਸ ਤਰ੍ਹਾਂ ਦੇ ਮਰਜ਼ੀ ਕਲਰ ਚਾਹੋ ਤੁਸੀਂ ਮੰਗਵਾ ਸਕਦੇ ਹੋ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ, ਆਹ ਵਾਲੇ ਸਾਰੇ ਕਲਰ ਡਿਜ਼ਾਈਨ ਹੈ ਜੀ। ਆਹ ਦੇਖੋ ਜੀ, light colour, dark colour. Video ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਲਾਈਕ ਕਰ ਦਿਓ। ਵੀਡੀਓ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਦੇਖੋ, ਡਾਰਕ ਕਲਰ, ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਬਹੁਤ ਸੋਹਣੀ ਹੈ ਜੀ। ਵਧੀਆ ਸ਼ਾਨਦਾਰ ਕਲਰ ਆਏ ਜੀ, ਵਧੀਆ ਕੰਬੀਨੇਸ਼ਨ ਹੈ ਕਲਰਾਂ ਦੀ, ਡਿਜ਼ਾਈਨਾਂ ਦੀ। ਆਹ ਦੇਖੋ ਜੀ, ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਸੋਹਣੇ ਕਲਰ ਹੈ ਜੀ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਸਕਰੀਨ 'ਤੇ WhatsApp number ਚੱਲ ਰਿਹਾ, ਸਾਡੇ WhatsApp number 'ਤੇ ਕੋਈ ਵੀ ਪੀਸ ਚਾਹੀਦਾ ਸੈਂਡ ਕਰ ਦਿਓ ਸਕਰੀਨਸ਼ਾਟ। ਔਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ, ਆਫਲਾਈਨ ਵੀ ਤੁਹਾਨੂੰ ਚਾਹੀਦਾ ਤਾਂ ਪੀਸ ਕੋਈ ਵੀ ਰੰਗ ਪਸੰਦ ਆ ਤਾਂ ਬੁੱਕ ਕਰਕੇ ਰੱਖ ਸਕਦੇ ਹੋ ਜੀ, ਕਿਉਂਕਿ ਇੰਨਾ ਟਾਈਮ ਚੱਲਦਾ ਨਹੀਂ, ਸਟਾਕ ਕਲੀਅਰ ਹੋ ਜਾਂਦਾ, ਦੋ ਤਿੰਨ ਦਿਨਾਂ ਦੇ ਵਿੱਚ ਹੀ ਖਤਮ ਹੋ ਜਾਂਦਾ ਜੀ। ਇਸ ਕਰਕੇ ਜਲਦੀ ਤੋਂ ਜਲਦੀ ਜਿਹੜਾ ਪਸੰਦ ਹੈ ਪੀਸ ਬੁੱਕ ਕਰ ਲਓ। ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਔਨਲਾਈਨ ਮੰਗਵਾਉਣਾ ਔਨਲਾਈਨ ਤੁਸੀਂ ਮੰਗਵਾ ਲਓ, ਘਰ ਬੈਠੇ ਮੰਗਵਾ ਸਕਦੇ ਹੋ ਜੀ। ਆਹ ਦੇਖੋ ਜੀ, ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਸੋਹਣੇ ਕਲਰ ਹੈ। ਔਰ ਹਰ ਹਫਤੇ ਸਾਡੇ ਕੋਲੇ ਚੇਂਜ ਹੋ ਕੇ ਆਉਂਦੇ ਆ ਜੀ colour design, same colour design ਵੀ ਆਉਂਦੇ ਆ, ਚੇਂਜ ਹੋ ਕੇ ਵੀ ਆਉਂਦੇ ਆ ਡਿਜ਼ਾਈਨ। ਜੋ ਵੀ ਨਵਾਂ ਡਿਜ਼ਾਈਨ ਆਉਂਦਾ, ਜੋ ਵੀ ਨਵਾਂ ਸਟਾਕ ਆਉਂਦਾ, ਅਸੀਂ ਉਹਦੀ ਵੀਡੀਓ ਲੈ ਕੇ ਆਉਂਦੇ ਹਾਂ ਆਪਣੇ ਚੈਨਲ 'ਤੇ। ਸੂਟਾਂ ਦੀ ਵੀ ਡਿਟੇਲ ਨਾਲ ਵੀਡੀਓ ਬਣਾਈ ਹੈ ਜੀ, ਉਹ ਵੀ ਚੈਨਲ 'ਤੇ ਲੈ ਕੇ ਆਵਾਂਗੇ। ਸੂਟਾਂ ਦੀ ਡਿਟੇਲ ਨਾਲ ਵੀਡੀਓ ਲੈ ਕੇ ਆਵਾਂਗੇ ਇਸ ਚੈਨਲ 'ਤੇ। ਚੁੰਨੀਆਂ ਦੀ, ਸੂਟਾਂ ਦੀ, ਕਾਟਨ ਦੇ ਸੂਟਾਂ ਦੀ, ਮਿਕਸ ਰੇਸ਼ਮੀ ਸੂਟਾਂ ਦੀ, ਕਰੇਪ ਦੇ ਸੂਟਾਂ ਦੀ ਵੀਡੀਓ, ਸੂਟਾਂ ਦੀ ਹਰ ਤਰ੍ਹਾਂ ਦੀ ਵੀਡੀਓ ਮਿਲ ਜੂ ਸਾਡੇ ਚੈਨਲ 'ਤੇ ਜੀ। ਆ ਦੇਖੋ ਜੀ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਲਾਈਟ ਡਾਰਕ ਕਲਰ, ਸ਼ਾਨਦਾਰ ਕਲਰ ਆ, ਵਧੀਆ ਕਲਰ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਐਂਡ 'ਚ ਕਾਟਨ ਦੀਆਂ ਚੁੰਨੀਆਂ ਵੀ ਦਿਖਾਵਾਂਗੇ। ਆ ਦੇਖੋ, ਡਿਜ਼ਾਈਨ ਬਹੁਤ ਸੋਹਣੇ, ਬਹੁਤ ਸ਼ਾਨਦਾਰ ਡਿਜ਼ਾਈਨਾਂ ਨੇ ਜੀ। ਕਲਰ ਡਿਜ਼ਾਈਨ ਸਾਰੇ ਅਵੇਲੇਬਲ ਹੈ, ਡਾਰਕ ਕਲਰ, ਲਾਈਟ ਕਲਰ, ਰੰਗ ਪੱਕੇ ਹੈ ਜੀ, ਰੰਗਾਂ ਦੀ ਪੂਰੀ ਫੁੱਲ ਗਰੰਟੀ ਹੈ। ਲੀਲਣ ਦੀਆਂ ਚੁੰਨੀਆਂ ਦੇ ਰੰਗ ਨਹੀਂ ਖਰਾਬ ਹੁੰਦੇ ਜੀ। ਕਾਟਨ ਦੀਆਂ ਚੁੰਨੀਆਂ ਵੀ ਸਾਡੇ ਕੋਲੇ ਪੱਕੇ ਰੰਗਾਂ ਦੀਆਂ ਨੇ ਜੀ। ਆਹ ਸਾਰੇ ਕਲਰ ਡਿਜ਼ਾਈਨ ਹੈ ਜੀ।
ਰੇਟ ਹੈਗਾ ਜੀ ਸਿਰਫ ਡੇਢ ਸੌ ਦੀਆਂ ਦੋ ਚੁੰਨੀਆਂ, ਜੋੜਾ ਡੇਢ ਸੌ ਰੁਪਏ ਦਾ ਜੀ। ਜੋੜਾ ਡੇਢ ਸੌ ਰੁਪਏ ਦਾ, ਦੋ ਚੁੰਨੀਆਂ ਡੇਢ ਸੌ ਦੀਆਂ ਨੇ ਜੀ। ਕਲਰ ਡਿਜ਼ਾਈਨ ਸਾਰੇ ਪਏ ਨੇ ਜੀ। ਇੱਕ ਡਿਜ਼ਾਈਨ ਇੱਕ ਕਲਰ, ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਉਂਦੇ ਆ ਜੀ, ਚਾਰ ਕਲਰ, ਪੰਜ ਕਲਰ ਇੱਕ ਡਿਜ਼ਾਈਨ ਦੇ ਵਿੱਚ ਆਉਣਗੇ। ਅਲੱਗ-ਅਲੱਗ ਕਲਰ, ਪੰਜ ਛੇ ਕਲਰ, ਸੱਤ ਅੱਠ ਕਲਰ ਇੱਕ ਡਿਜ਼ਾਈਨ ਦੇ ਵਿੱਚ, ਇੱਦਾਂ ਕਲਰ ਵੀ ਆਉਂਦੇ ਆ ਜੀ। ਆਹ ਦੇਖ ਲਓ ਜੀ, ਕਲਰਾਂ ਦੀ ਕੰਬੀਨੇਸ਼ਨ ਦੇਖੋ ਕਲਰਾਂ ਦੀ ਕਿੰਨੀ ਸ਼ਾਨਦਾਰ ਹੈ ਜੀ। ਆਹ ਲਓ ਜੀ, ਵੱਡੀਆਂ ਚੁੰਨੀਆਂ ਨੇ, ਆਮ ਕੰਮਕਾਜ ਲੈਣ ਵਾਲੀ ਚੁੰਨੀ ਹੈ ਜੀ, ਪੱਕੇ ਰੰਗਾਂ ਦੀਆਂ ਚੁੰਨੀਆਂ ਨੇ। ਪਿਛਲੇ ਹਫਤੇ ਵੀਡੀਓ ਬਣਾਈ ਸੀ ਤਾਂ ਕਸਟਮਰ ਦੀ ਬਹੁਤ ਸਾਰੀ ਡਿਮਾਂਡ ਆਈ ਹੈ ਕਿ ਚੁੰਨੀਆਂ ਦੀ ਹੋਰ ਵੀਡੀਓ ਲੈ ਕੇ ਆਓ ਨਵੇਂ ਡਿਜ਼ਾਈਨਾਂ ਦੀ, ਅਤੇ ਬਹੁਤ ਸਾਰੇ ਔਡਰ ਆਏ ਸੀ ਅਤੇ ਕਰ ਪੀਸ ਖਤਮ ਹੋ ਗਏ ਸੀ ਚੁੰਨੀਆਂ ਦੇ, ਸਟਾਕ ਕਲੀਅਰ ਹੋ ਗਏ ਸੀ, ਖਤਮ ਹੋ ਗਏ ਸੀ। ਉਸ ਕਰਕੇ ਦੁਬਾਰਾ ਵੀਡੀਓ ਲੈ ਕੇ ਆਏ ਚੁੰਨੀਆਂ ਦੀ। ਕਈ ਔਡਰ ਪੈਂਡਿੰਗ ਪਏ ਨੇ ਕਿਉਂਕਿ ਚੁੰਨੀਆਂ ਖਤਮ ਹੋ ਗਈਆਂ ਸੀ, ਸਟਾਕ ਕਲੀਅਰ ਹੋ ਗਿਆ ਸੀ ਚੁੰਨੀਆਂ ਦਾ ਜੀ। ਇਸ ਕਰਕੇ ਦੁਬਾਰਾ ਚੁੰਨੀਆਂ ਦੀ ਵੀਡੀਓ ਲੈ ਕੇ ਆਏ ਹਾਂ ਜੀ, ਤਾਂ ਕਿ ਡਿਟੇਲ ਨਾਲ ਚੁੰਨੀਆਂ ਦੀ ਵੀਡੀਓ ਬਣਾਈ, ਆਰਾਮ ਨਾਲ ਕਲਰ ਸਿਲੈਕਟ ਕਰਕੇ ਤੁਸੀਂ ਦੱਸ ਸਕੋ ਕਿਹੜਾ ਕਲਰ ਚਾਹੀਦਾ, ਕਿਹੜਾ ਪੀਸ ਚਾਹੀਦਾ ਜੀ। ਆਹ ਕੋਟਨ ਦੀਆਂ ਚੁੰਨੀਆਂ ਨੇ ਜੀ, ਆਹ ਲਾਈਨਾਂ ਵਾਲੀਆਂ ਚੁੰਨੀਆਂ ਦਿਖਾ ਰਿਹਾ ਤੁਹਾਨੂੰ, ਕੋਟਨ ਦੀਆਂ ਚੁੰਨੀਆਂ ਨੇ ਇਹ। ਇਹ ਕੋਟਨ ਦੀਆਂ ਚੁੰਨੀਆਂ ਨੇ ਲਾਈਨਾਂ ਵਾਲੀਆਂ। ਰੇਟ ਹੈਗਾ ਸਿਰਫ ਡੇਢ ਸੌ ਦੀਆਂ ਦੋ ਚੁੰਨੀਆਂ, ਜੋੜਾ ਡੇਢ ਸੌ ਰੁਪਏ ਦਾ ਜੀ। ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ ਨੇ, ਕੋਟਨ ਦੀਆਂ ਚੁੰਨੀਆਂ। ਇਸ ਤੋਂ ਪਹਿਲਾਂ ਜਿਹੜੀ ਡਾਰਕ ਦਿਖਾਈਆਂ ਨੇ ਉਹ ਲੀਲਣ ਦੀਆਂ ਚੁੰਨੀਆਂ ਸੀ, ਹੁਣ ਜਿਹੜੀਆਂ ਲਾਈਨਾਂ ਵਾਲੀਆਂ ਤੁਹਾਨੂੰ ਦਿਖਾ ਰਿਹਾ, ਇਹ ਲਾਈਨਾਂ ਵਾਲੀਆਂ ਕੋਟਨ ਦੀਆਂ ਚੁੰਨੀਆਂ ਨੇ ਸਾਰੀਆਂ। ਇਹ ਦੋ ਮੀਟਰ ਦੀ ਚੁੰਨੀ ਹੈ ਜੀ, ਵੱਡੇ ਪਨੇ ਦੀ, ਖੁੱਲ੍ਹੀ ਡੁੱਲੀ ਆਮ ਕੰਮਕਾਰ 'ਚ ਲੈਣ ਨੂੰ ਚੁੰਨੀ ਹੈ ਜੀ, ਕੋਟਨ ਦੀ ਚੁੰਨੀ ਹੈ। ਰੇਟ ਹੈਗਾ ਸਿਰਫ ਡੇਢ ਸੌ ਦੀਆਂ ਦੋ ਚੁੰਨੀਆਂ, ਜੋੜਾ ਡੇਢ ਸੌ ਰੁਪਏ ਦਾ ਜੀ। ਆਹ ਵਾਈਟ ਕਲਰ ਵੀ ਹੈ ਇਹਦੇ ਵਿੱਚ, ਡਾਰਕ ਕਲਰ, ਲਾਈਟ ਕਲਰ, ਸਾਰੇ ਕਲਰ ਅਵੇਲੇਬਲ ਹੈ ਜੀ। ਆਹ ਵਾਈਟ ਕਲਰ ਹੈ ਲਾਈਨਾਂ ਵਾਲੀ ਚੁੰਨੀ ਦੇ ਵਿੱਚ, ਕਰੀਮ ਕਲਰ ਮਿਲ ਜੂਗਾ, ਵਾਈਟ ਕਲਰ ਮਿਲ ਜੂਗਾ, ਬਲੈਕ ਕਲਰ ਹੈ, ਗ੍ਰੇ ਕਲਰ ਹੈ, ਪੀਚ ਕਲਰ ਹੈ, ਲਵੈਂਡਰ ਕਲਰ ਹੈ ਜੀ। ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਸਾਡੀ ਵੀਡੀਓ। ਅਤੇ ਜੇ ਨਵੇਂ ਆਏ ਹੋ ਸਾਡੇ you YouTube channel 'ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਦੇਖੋ ਜੀ ਬਲੈਕ ਕਲਰ, ਆਹ ਬੇਬੀ ਪਿੰਕ ਕਲਰ, ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ ਅਵੇਲੇਬਲ। ਆਹ ਵਾਲੇ ਰੰਗ ਡਿਜ਼ਾਈਨ ਪਏ ਹੈ ਜੀ, ਆਹ ਵਾਲੇ ਰੰਗ ਡਿਜ਼ਾਈਨ ਹੈ, ਵਾਈਟ ਕਲਰ ਹੈ, ਬਿਲਕੁਲ ਵਾਈਟ, ਪਿਓਰ ਵਾਈਟ ਕਲਰ ਹੈ ਜੀ। ਆਹ ਵਾਲੇ ਰੰਗ ਡਿਜ਼ਾਈਨ ਹੈ ਜੀ, ਆਹ ਵਾਲੇ ਕਲਰ ਡਿਜ਼ਾਈਨ ਹੈ ਜੀ, ਆਹ ਵਾਲੇ ਰੰਗ ਡਿਜ਼ਾਈਨ, ਆਹ ਵਾਲੇ ਕਲਰ ਪਏ ਆ ਜੀ।
ਆਹ ਵਾਲੇ ਕਲਰ ਡਿਜ਼ਾਈਨ ਹੈ। ਚੁੰਨੀਆਂ ਦੇ ਵਿੱਚ ਸਾਰੇ ਰੰਗ ਪਏ ਨੇ ਜੀ, ਆਹ ਵਾਲੇ ਰੰਗ ਸਾਰੇ ਪਏ ਨੇ। ਰੇਟ ਹੈਗਾ ਸਿਰਫ ਡੇਢ ਸੌ ਦੀਆਂ ਦੋ ਚੁੰਨੀਆਂ। ਲਾਈਟ ਕਲਰ, ਡਾਰਕ ਕਲਰ, ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ। ਰੇਟ ਹੈ ਜੀ ਸਿਰਫ ਡੇਢ ਸੌ ਰੁਪਏ ਦੀਆਂ ਦੋ ਚੁੰਨੀਆਂ। ਪੱਕੇ ਰੰਗਾਂ ਦੀਆਂ ਚੁੰਨੀਆਂ ਨੇ ਜੀ, ਕਾਟਨ ਦੀਆਂ ਚੁੰਨੀਆਂ ਨੇ, ਆਮ ਲੈਣ ਵਾਲੀਆਂ ਚੁੰਨੀਆਂ ਨੇ ਜੀ। ਕਲਰ ਡਿਜ਼ਾਈਨ ਸਾਰੇ ਪਏ ਆ ਜੀ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ WhatsApp number ਤੇ ਸੈਂਡ ਕਰ ਦਿਓ। ਆਨਲਾਈਨ ਵੀ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ। ਆ ਦੇਖੋ ਜੀ, ਡਾਰਕ ਕਲਰ, ਲਾਈਟ ਕਲਰ ਸਾਰੇ ਹੈ ਜੀ। ਵੀਡੀਓ ਥੋੜੀ ਲੰਬੀ ਜ਼ਰੂਰ ਹੋ ਗਈ ਹੈ ਜੀ, ਪਰ ਕਲਰ ਡਿਜ਼ਾਈਨ ਸਾਰੇ ਡਿਟੇਲ ਨਾਲ ਵੀਡੀਓ ਦੇ ਵਿੱਚ।